ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਮੇਰਾ ਚੱਲ ਕੇ ਆਏ ਹੋਏ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਸਾਡੇ ਚ ਤਿੰਨ ਜਿਹੜੇ ਸਭ ਤੋਂ ਸੀਨੀਅਰ ਮੋਸਟ, ਕੈਪਟਨ ਰਘਬੀਰ ਸਿੰਘ ਸਾਹਿਬ ਤੇ ਸੂਬੇਦਾਰ ਸੁਰਜੀਤ ਸਾਹਿਬ ਤੇ ਅਮਰੀਕ ਸਿੰਘ ਸਾਹਿਬ, ਬਾਕੀ ਸਾਰੇ ਇੱਕ ਦੂਜੇ ਬਾਰੇ ਆਪਾਂ ਤਕਰੀਬਨ ਤਕਰੀਬਨ ਜਾਣਦੇ ਆ, ਜ਼ਿਆਦਾਤਰ ਪੁਰਾਣੇ ਸਾਰਿਆਂ ਤੋਂ ਇਹੀ ਨੇ ਆਪਣੇ 'ਚ, ਤੇ ਇਹਨਾਂ ਨੇ ਆਪਣੇ ਬਾਰੇ ਇੰਟਰੋਡਕਸ਼ਨ ਵੀ ਦਿੱਤੀ ਸੀ ਪਹਿਲਾਂ। ਤੇ ਅੱਜ ਦੀ ਜਿਹੜੀ ਆਪਣੀ ਅੱਜ ਗੈਟ ਟੂਗੇਦਰ ਸੀ, ਛੋਟਾ ਜਿਹਾ ਗੈਟ ਟੂਗੇਦਰ ਸੀ, ਆਪਣਾ ਮੁੱਖ ਮਕਸਦ ਸੀਗਾ ਇਹਦਾ ਕਿ ਮੀਟਿੰਗ ਦੇ ਤੌਰ ਤੇ ਇੱਕ ਤਾਂ ਆਪਾਂ ਨਵੇਂ ਸਾਲ ਨੂੰ ਸੈਲੀਬ੍ਰੇਟ ਕੀਤਾ ਵਾ, ਅੱਜ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ, ਜਿੱਥੇ ਬਟਾਲੀਅਨ ਦੇ ਰੇਜ਼ਿੰਗ ਡੇ ਦੀਆਂ ਆਪਾਂ ਕੇਕ ਕੱਟ ਕੇ ਵਧਾਈਆਂ ਦਿੱਤੀਆਂ। ਤੇ ਮੁੱਖ ਮਕਸਦ ਆ ਕਿ ਆਪਣੀ ਪਲਟਨ ਜਿਹੜੀ ਆ ਉਹ J&K ਤੋਂ ਲੈ ਕੇ ਤੇ ਅੰਬਾਲੇ ਤੱਕ ਤਕਰੀਬਨ ਤਕਰੀਬਨ ਸਭ ਜਗ੍ਹਾ ਤੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਉਸੇ ਤਰ੍ਹਾਂ ਹੀ ਬੰਦੇ ਆਪਣੇ ਜਦੋਂ ਵੀ ਪਲਟਨ ਕਿਸੇ ਪਾਸੇ ਲੰਘੇ, ਆਵੇ ਜਾਵੇ, ਜੋਸ਼ੋ ਖਰੋਸ਼ ਦੇ ਨਾਲ ਸਵਾਗਤ ਕਰਦੇ ਆ। ਔਰ ਸਿੱਖ ਰੈਜੀਮੈਂਟ ਦੇ ਵਿੱਚ ਆਪਣੀ ਪਹਿਲੀ ਪਲਟਨ ਆ ਜਿਹੜੇ ਆਪਾਂ ਮਿਲ ਜੁਲ ਕੇ raising day celebrate ex serviceman ਕਰਦੇ ਆ। ਆਪਣੇ ਵੱਲ ਵੇਖੋ ਕਿ ਹੋਰ ਯੂਨਿਟਾਂ ਨੇ ਵੀ ਥੋੜ੍ਹਾ ਬਹੁਤਾ ਕੋਸ਼ਿਸ਼ ਕੀਤੀ ਹੈ, ਪਰ ਹਜੇ ਤੱਕ ਉਹ ਸਕਸੈਸਫੁਲ ਉਸ ਤਰੀਕੇ ਨਾਲ ਨਹੀਂ ਹੋਏ ਜਿਸ ਤਰੀਕੇ ਨਾਲ ਆਪਾਂ ਆ। ਆਪਾਂ ਇੱਕ ਜਗ੍ਹਾ ਨਹੀਂ, ਆਪਾਂ ਤਾਂ ਤਿੰਨ ਤਿੰਨ ਚਾਰ ਚਾਰ ਵਾਰ ਵੀ ਮਨਾਉਣੇ ਸ਼ੁਰੂ ਕਰ ਦਿੱਤੇ ਸਾਲ ਦੇ ਵਿੱਚ। ਤੇ ਉਹਦੇ ਖਾਤਰ ਹੀ ਆਪਣੇ ਸਾਰੇ ਵੈਟਰਨ ਵੀਰਾਂ ਨੇ ਸਲਾਹ ਦਿੱਤੀ ਸੀ ਕਿ ਆਪਾਂ ਕਿਉਂ ਨਾ ਇਕੱਠੇ ਹੋ ਕੇ ਇੱਕੋ ਥਾਂ ਤੇ ਹੀ ਜੇ ਮਨਾਈਏ ਤਾਂ ਸਭ ਤੋਂ ਜ਼ਿਆਦਾ ਚੰਗੀ ਗੱਲ ਆ। ਪਰ ਆਹ ਦਿਨ ਜਿਹੜਾ ਰੇਜ਼ਿੰਗ ਡੇ ਤਾਂ ਆਪਣਾ 1 ਤਰੀਕ ਨੂੰ ਹੀ ਹੁੰਦਾ ਹੈ। ਤੇ ਇਤਫਾਕ ਦੀ ਗੱਲ ਆ ਕਿ ਇਸ ਦਿਨ ਧੁੰਦ ਵੀ ਬਹੁਤ ਹੁੰਦੀ ਹੈ, ਠੰਡ ਵੀ ਬੜੀ ਪੈਂਦੀ ਹੈ। ਇਸ ਕਰਕੇ ਆਪਾਂ ਇਸ ਦਿਨ ਤੇ ਨਾ ਇਕੱਠੇ ਹੋ ਕੇ ਕੋਈ ਹੋਰ ਦਿਨ ਚੁਣਨ ਦੀ ਗੱਲ ਕੀਤੀ ਹੋਈ ਆ ਪਹਿਲਾਂ ਤੋਂ ਹੀ ਕਿ 1 ਤਰੀਕ ਨੂੰ ਤਾਂ ਚਲੋ ਆਪੋ ਆਪਣੇ ਇਲਾਕੇ 'ਚ ਇਕੱਠੇ ਹੋ ਕੇ ਛੋਟਾ ਛੋਟਾ, ਅੱਜ ਵੀ J&K ਵਾਲੇ ਵੀਰਾਂ ਨੇ ਵੀ ਕੇਕ ਕੱਟਿਆ ਵਾ ਸਾਰਿਆਂ ਨੇ ਇਕੱਠੇ ਹੋ ਕੇ, ਮਾਲਵੇ ਵਾਲੇ ਵੀ ਕਰ ਰਹੇ ਆ, ਆਪਾਂ ਮਾਝਾ ਤੇ ਦੁਆਬਾ ਨੇ ਵੀ ਕੀਤਾ ਆ, ਤੇ ਹੋ ਸਕਦਾ ਕਿ ਸ਼ਾਇਦ ਆਪਣੇ ਅੰਬਾਲੇ ਵਾਲੇ ਵੀਰਾਂ ਨੇ ਵੀ ਉਸ ਇਲਾਕੇ 'ਚ ਆਪਣਾ ਸੈਲੀਬ੍ਰੇਟ ਕੀਤਾ ਹੋਊਗਾ। ਪਰ ਮੁੱਖ ਮਕਸਦ ਆ ਜਿਹੜਾ ਆਪਣਾ ਅੱਜ ਦੀ ਮੀਟਿੰਗ ਦਾ ਕਿ ਜਿਹੜਾ ਫੰਕਸ਼ਨ, ਮੇਨ ਫੰਕਸ਼ਨ ਬਟਾਲੀਅਨ ਦਾ ਕਰਨਾ, ਕਰਨਾ ਕਦੋਂ ਆ ਤੇ ਕਿੱਥੇ ਕਰਨਾ ਹੈ।
ਮਾਲਵੇ ਵਾਲਿਆਂ ਦੀ ਸਾਡੇ ਨਾਲ ਗੱਲ ਹੁੰਦੀ ਰਹਿੰਦੀ ਹੈ। ਉਹ ਕਮੇਟੀ ਕਹਿੰਦੀ ਹੈ ਕਿ ਜਿੱਥੋਂ ਅੱਜ ਤੁਸੀਂ ਫੈਸਲਾ ਕਰ ਲਓ, ਜਦੋਂ ਤੁਸੀਂ ਕਹੋਗੇ, ਜਿੱਥੇ ਕਹੋਗੇ, ਅਸੀਂ ਤੁਹਾਡੇ ਨਾਲ ਆ। ਜਿਸ ਜਗ੍ਹਾ ਤੇ ਕਹੋਗੇ, ਅਸੀਂ ਉਸੇ ਜਗ੍ਹਾ ਤੇ ਆ ਕੇ ਹਾਜ਼ਰ ਹੋਵਾਂਗੇ, ਉਸੇ ਤਰੀਕੇ ਨਾਲ ਕਰਾਂਗੇ। ਤੇ ਮੇਰੇ ਮਾਝੇ ਦੇ ਵੀਰ ਜਿੰਨੇ ਸਾਰੇ ਆਪਾਂ ਇਕੱਠੇ ਹੀ ਆ ਬੈਠੇ, ਦੁਆਬਾ ਤੇ ਮਾਝਾ ਆਪਣੇ 'ਚ ਤਾਂ ਕੋਈ ਫਰਕ ਹੀ ਨਹੀਂ। ਆਪਣੇ ਤਾਂ ਇੱਕੋ ਹੀ ਸਮਝ ਲਓ ਗਰੁੱਪ ਆ, ਇੱਕੋ ਹੀ ਪਾਰਟੀ ਆ, ਇੱਕੋ ਜਗ੍ਹਾ ਤੇ ਆਪਾਂ ਨੇੜੇ ਤੇੜੇ ਹੀ ਰਹਿਣ ਵਾਲੇ ਆ ਸਾਰੇ, ਤੇ ਸਾਰਿਆਂ ਦੀ ਇੱਕੋ ਹੀ ਰਾਏ ਹੁੰਦੀ ਹੈ। ਤੇ ਫਿਰ ਜਦੋਂ ਗੱਲ ਅੱਗੇ ਚੱਲਦੀ ਹੈ ਤਾਂ ਮੋੜ ਘੋੜ ਕੇ ਗੱਲ ਫਿਰ ਉੱਥੇ ਜਾਂਦੀ ਹੈ ਕਿ ਜਿਹੜੀ ਆਪਾਂ ਕਮੇਟੀ ਬਣਾਈ ਸੀ welfare society, Tiger Hill Welfare Society ਚੜ੍ਹਦੀ ਕਲਾ ਦੀ, ਉਹ ਕੀ ਕਰ ਰਹੀ ਹੈ? ਉੱਥੇ ਗੱਲਾਂ ਜ਼ਰੂਰ ਜਾਂਦੀਆਂ ਨੇ ਕਿ ਉਹ ਖੜ੍ਹੀ ਹੋਈ ਸੀ। ਬਹੁਤ ਚੰਗੀ ਗੱਲ ਸੀ, ਸੁੱਚਾ ਸਿੰਘ ਬਾਜਵਾ ਸਾਹਿਬ ਜਿਹਦੇ 'ਚ ਅੱਗੇ ਲੱਗੇ ਸੀਗੇ, ਸਰਦਾਰਾ ਸਿੰਘ ਸਾਹਿਬ, ਸੁਰਜੀਤ ਸਿੰਘ ਸਾਹਿਬ, ਅਮਰੀਕ ਸਿੰਘ ਆਪਣੇ, ਇਹਨਾਂ ਸਾਰਿਆਂ ਨੇ ਉਹ ਇਕੱਠੇ ਹੋ ਕੇ ਜਿਹੜੀ ਬਣਾਈ ਸੀ। ਕਿਸੇ ਕੰਮ ਨੂੰ ਸ਼ੁਰੂ ਕਰਨਾ ਹੀ ਔਖਾ ਹੁੰਦਾ ਹੈ, ਪਹਿਲਾ ਸਟੈਪ ਪੱਟਣਾ ਹੀ ਔਖਾ ਹੁੰਦਾ ਹੈ। ਤੇ ਜਿਨ੍ਹਾਂ ਨੇ ਪਹਿਲਾ ਸਟੈਪ ਪੱਟਿਆ ਸੀਗਾ, ਇਹ ਸ਼ੁਰੂਆਤ ਕੀਤੀ ਸੀ, ਸਭ ਤੋਂ ਜ਼ਿਆਦਾ ਸ਼ਲਾਘਾਯੋਗ ਕੰਮ ਉਹਨਾਂ ਨੇ ਕੀਤਾ ਔਰ ਉਹ ਸਾਰੇ ਵਧਾਈ ਦੇ ਪਾਤਰ ਆ ਔਰ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਕਾਰਵਾਈ ਸ਼ੁਰੂ ਕੀਤੀ ਸੀ ਪਲਟਨ ਦੀ। ਪਰ ਉਦੋਂ ਬਾਅਦ ਦੇ ਵਿੱਚ ਉਹ ਕੰਮ ਥੋੜ੍ਹਾ ਜਿਹਾ ਸਲੋ ਹੋ ਗਿਆ ਵਾ, ਕਾਫੀ ਸਲੋ ਹੋ ਗਿਆ ਵਾ, ਕਿਉਂਕਿ ਕੋਈ ਵੈਲਫੇਅਰ ਸੁਸਾਇਟੀ ਬਣਾਉਣੇ ਆ, ਕੋਈ ਏਦਾਂ ਦੀ ਆਪਾਂ ਪਲਟਨ ਦੀ ਆਰਗੇਨਾਈਜੇਸ਼ਨ ਬਣਾਉਣੀ ਆ, ਉਹਦਾ ਮੁੱਖ ਮਕਸਦ, ਮੇਨ ਮਕਸਦ ਇਹੀ ਹੁੰਦਾ ਹੈ ਕਿ ਕਿਸੇ ਦੁੱਖ ਦੇ ਸੁੱਖ ਦੇ ਨੂੰ ਆਪਾਂ ਇਕੱਠੇ ਹੋਣਾ, ਕਿਸੇ ਦੇ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਣਾ ਜਾ ਕੇ, ਜਾਂ ਜਦੋਂ ਕਿਤੇ ਕੋਈ ਇਹੋ ਜਿਹੀ ਦੁਰਘਟਨਾ ਹੋ ਜੇ, ਉੱਥੇ ਆਪਾਂ ਸਾਰੇ ਜਾ ਕੇ ਆਪਣਾ ਅਹਿਸਾਸ ਦਿਲਾਉਂਦੇ ਆ ਪਲਟਨ ਵੱਲੋਂ ਕਿ ਅਸੀਂ ਸਾਰੇ ਤੁਹਾਡੇ ਨਾਲ ਆ। ਪਰ ਉਹ ਕਾਰਵਾਈਆਂ ਉਹ ਕਮੇਟੀ ਵੱਲੋਂ ਨਾ ਕਰਕੇ ਬਾਕੀ ਜਿਹੜੀਆਂ ਸੰਸਥਾਵਾਂ ਨੇ ਆਪਣੀਆਂ ਛੋਟੀਆਂ ਛੋਟੀਆਂ, ਮਾਲਵਾ ਲਾ ਲਓ ਜਾਂ ਹੋਰ ਇਲਾਕੇ ਦੇ ਬੰਦੇ, ਉਹ ਸਾਰੇ ਉਸ ਤੋਂ ਵੱਧ ਕੇ ਕਰ ਰਹੇ ਆ। ਤੇ ਇਸ ਚੀਜ਼ ਦਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਮਲਾਲ ਵੀ ਹੈ। ਆਪਾਂ ਸਿੱਧੀ ਸਿੱਧੀ ਗੱਲ, ਸਾਰੀ ਸਾਰੀ ਗੱਲ ਕਰਦੇ ਹੁੰਦੇ ਆ, ਸਾਹਿਬ ਸਾਡੇ ਕੋਲੇ ਹੀ ਨੇ। ਤੇ ਸਾਹਿਬ ਉਸ ਜਿਹੜੀ ਸੁਸਾਇਟੀ ਬਣਾਈ ਹੋਈ ਉਹਦੇ ਸਰਗਰਮ ਮੈਂਬਰ ਨੇ। ਇੱਕ ਸਾਡੇ ਵਿੱਚ ਦਲਜੀਤ ਸਿੰਘ ਹੈ, ਉਸਤਾਦ ਬੈਠੇ ਹੋਏ ਆ, ਤੇ ਬਾਕੀ ਉਸ ਕਮੇਟੀ ਦੇ ਮੈਂਬਰ ਇੱਥੇ ਨਹੀਂ ਹੈਗੇ। ਉਹ ਕਮੇਟੀ ਨੇ ਅੱਗੇ ਕੀ ਯੋਗਦਾਨ ਪਾਉਣਾ ਹੈ ਪ੍ਰੋਗਰਾਮ ਦੇ ਵਿੱਚ, ਉਹਨਾਂ ਦੇ ਪਿੱਛੇ ਲੱਗ ਕੇ ਅਸੀਂ ਚੱਲਣਾ ਜਾਂ ਉਹਨੇ ਸਾਡੇ ਨਾਲ ਲੱਗ ਕੇ ਚੱਲਣਾ ਜਾਂ ਮਾਲਵੇ ਵਾਲਿਆਂ ਨੇ ਰਲਾ ਕੇ ਚੱਲਣਾ ਆ, ਉਹ ਸਾਰੇ ਜਿਹੜੇ ਅੱਜ ਤੁਸੀਂ ਮਾਝੇ ਤੇ ਦੁਆਬੇ ਦੇ ਵੀਰ ਇਕੱਠੇ ਹੋਏ ਆ, ਆਪਾਂ ਡਿਸਾਈਡ ਕਰਨਾ ਹੈ ਕਿ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਜਾਂ ਉਹਨਾਂ ਨੇ ਆਪਾਂ ਨੂੰ ਨਾਲ ਲੈ ਕੇ ਚੱਲਣਾ ਹੈ। ਜਦ ਕਿ ਅੱਜ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਤੇ ਇਹ ਵੀਰ ਜਿਹੜੇ ਪਹੁੰਚੇ ਆ, ਬਹੁਤ ਇਹਨਾਂ ਦਾ ਸ਼ੁਕਰੀਆ, ਧੰਨਵਾਦ। ਜਿਹੜੇ ਨਹੀਂ ਪਹੁੰਚੇ, ਉਹ ਕਿਸੇ ਜ਼ਰੂਰੀ ਰੁਝੇਵੇਂ ਕਾਰਨ ਨਹੀਂ ਆ ਪਾਏ ਹੋਣੇ, ਉਹਨਾਂ ਦੀ ਚਲੋ ਕੋਈ ਮਜਬੂਰੀ ਵੀ ਹੋ ਸਕਦੀ ਹੈ। ਤੇ ਪਰ ਅੱਜ ਜਿਹੜਾ ਆਪਣਾ ਮੁੱਖ ਮਕਸਦ ਆ, ਮੇਨ ਮਕਸਦ ਆਹੀ ਸੀਗਾ ਕਿ ਚਲੋ ਅੱਜ ਤਾਂ ਆਪਾਂ ਮੀਟਿੰਗ ਦੇ ਰੂਪ 'ਚ ਥੋੜ੍ਹੇ ਬੰਦੇ ਇਕੱਠੇ ਹੋਏ ਸੀ। ਆਪਣਾ ਆਈਡੀਆ ਵੀ ਇੰਨਾ ਸੀ ਕਿ ਧੁੰਦ ਨੂੰ ਦੇਖਦੇ ਹੋਏ ਆਪਾਂ ਹਰੇਕ ਬੰਦੇ ਨੂੰ ਇਨਵਾਈਟ ਨਹੀਂ ਸੀ ਕੀਤਾ।
ਤੇ ਮੁੱਖ ਜਿਹੜੇ ਮੇਨ ਮੇਨ ਅਹੁਦੇਦਾਰ ਸੀ ਇਲਾਕਿਆਂ ਦੇ ਸਾਰਿਆਂ ਦੇ, ਉਹੀ ਆਏ। ਆਪਾਂ ਇਹ ਡਿਸਾਈਡ ਕਰ ਲਈਏ ਹੁਣ ਅੱਜ ਕਿ ਪ੍ਰੋਗਰਾਮ ਦੀਆਂ ਦੋ ਤਰੀਕਾਂ ਆ ਰਹੀਆਂ ਨੇ। ਮਾਲਵੇ ਦੇ ਵਿੱਚੋਂ ਆਵਾਜ਼ ਉੱਠੀ ਹੋਈ ਆ ਕਿ 23 ਮਾਰਚ ਨੂੰ ਆਪਾਂ ਮਨਾਉਣੇ ਆ, ਅੱਗੇ ਵੀ ਫਲੈਗ ਡੇ। ਉਦੋਂ ਵੀ ਕਾਫੀ, ਕਿਉਂਕਿ ਮੌਸਮ ਵੀ ਬਹੁਤ ਵਧੀਆ ਹੁੰਦਾ ਹੈ ਤੇ ਲੋਕਾਂ ਦੇ ਕੋਲੇ ਵਿਹਲ ਵੀ ਹੁੰਦੀ ਹੈ ਟਾਈਮ ਦੇ ਵਿੱਚੋਂ ਵੀ। ਤੇ ਦੂਸਰਾ ਆਇਆ ਕਿ ਆਪਣਾ 6 ਜੁਲਾਈ ਨੂੰ ਟਾਈਗਰ ਹਿੱਲ ਫਤਿਹ ਦਿਵਸ ਆਪਾਂ ਕਹੀਏ ਉਹਨੂੰ, ਆਪਰੇਸ਼ਨ ਵਿਜੇ ਦਾ ਜਿਹੜਾ, ਉਸ ਦਿਨ ਦਾ ਆਪਾਂ ਪਲਟਨ ਦੇ ਵਿੱਚ ਮਨਾਉਣੇ ਆ। ਤੇ ਐਤਕੀ ਉਹ ਇਤਫਾਕ ਦੇ ਨਾਲ 25 ਸਾਲ ਆਇਆ, ਜਿਹਨੂੰ ਆਪਾਂ ਗੋਲਡਨ ਜੁਬਲੀ ਵੀ ਕਹਿੰਦੇ ਆ। ਤੇ ਉਹ ਫੰਕਸ਼ਨ ਆਪਣਾ ਉਹ ਵੀ ਬੜਾ ਅਹਿਮੀਅਤ ਵਾਲਾ ਆ ਕਿ ਆਪਾਂ ਗੋਲਡਨ ਜੁਬਲੀ ਜਾਂ ਟਾਈਗਰ ਹਿੱਲ ਫਤਿਹ ਦਿਵਸ ਮਨਾਉਣਾ ਹੈ ਜਾਂ ਫਿਰ ਆਪਾਂ 23 ਤਰੀਕ ਨੂੰ ਮਨਾਉਣਾ ਹੈ, ਇਹ ਵੀ ਆਪਾਂ ਅੱਜ ਵਿਚਾਰ ਇੱਥੇ ਕਰ ਲਈਏ। ਉਹਨਾਂ ਦੇ ਨਾਲ, ਮਾਲਵੇ ਦੇ ਨਾਲ ਤੇ ਸਾਰਿਆਂ ਨੇ ਇਕੱਠੇ ਕਿੱਥਾਂ ਮਨਾਉਣਾ ਹੈ, ਉਹ ਤੁਸੀਂ ਆਪੋ ਆਪਣੇ, ਪਹਿਲਾਂ ਆਪਾਂ ਰਘਬੀਰ ਸਿੰਘ ਸਾਹਿਬ ਤੋਂ, ਸੁਰਜੀਤ ਸਾਹਿਬ ਤੋਂ ਤੇ ਆਪਣੇ ਅਮਰੀਕ ਸਾਹਿਬ, ਕੈਪਟਨ ਅਮਰੀਕ ਸਿੰਘ ਸਾਹਿਬ ਵੀ ਤੇ ਧਰਮਿੰਦਰ ਸਾਹਿਬ ਸਾਡੇ ਜਿਹੜੇ ਮਾਝੇ ਦੇ ਜਰਨੈਲ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਆਪਣੇ ਵਿਚਾਰ ਰੱਖਣਗੇ। ਹੋਰ ਵੀ ਸਾਡੇ ਦਲਜੀਤ ਉਸਤਾਦ ਵੀ, ਹੋਰ ਵੀ ਕੋਈ ਇਸ ਤੋਂ ਇਲਾਵਾ ਆਪਣਾ ਵਿਚਾਰ ਦੇਣਾ ਚਾਹੁੰਦਾ ਹੋਵੇ ਤੇ ਉਹ ਵੀ ਆਪਣੇ ਜਿਹੜੇ ਸ਼ੁਭ ਵਿਚਾਰ ਰੱਖ ਸਕਦਾ। ਆਪਾਂ ਉਹਦੇ ਮੁਤਾਬਕ ਫਿਰ ਆਪਣੀ ਪਲੈਨਿੰਗ ਦੂਜਿਆਂ ਦੇ ਨਾਲ ਸਾਂਝੀ ਕਰ ਲਾਂਗੇ। ਭੁੱਲ ਚੁੱਕ ਮਾਫ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।